ਵੱਡੀ ਖਬਰ, ਕਾ\ਤ\ਲ ਪਤਨੀ ਦੇ ਮਾਂ ਬਾਪ ਨਿਕਲੇ ਝੂਠੇ, ਕੋਰਟ ਵਿੱਚ ਬਦਲਣਗੇ ਆਪਣਾ ਬਿਆਨ। ਆਓ ਤੁਹਾਨੂੰ ਦਿੰਦੇ ਹਾਂ ਅੱਜ ਇਸ ਵੀਡੀਓ ਦੇ ਵਿੱਚ ਤਾਜ਼ਾ ਜਾਣਕਾਰੀ।
ਜਿਹੜੇ ਲੋਕਾਂ ਨੇ ਕਦੀ ਚੜੇਲ ਡੈਣ ਨਾ ਵੇਖੀ ਹੋਵੇ, ਉਹ ਰੁਪਿੰਦਰ ਕੌਰ ਨੂੰ ਦੇਖ ਲਓ।
ਹੂੰ
ਮੈਂ ਸ਼ਰੇਆਮ ਉਹਨੂੰ ਕਹਿ ਰਿਹਾ, ਇਹਨੂੰ ਲੜਕੀ ਨਾ ਕਹਿਣਾ ਪਲੀਜ਼, ਮੇਰਾ ਦਿਲ ਬਹੁਤ ਗੁੱਸਾ ਹੈ, ਮੇਰਾ ਵੱਸ ਨਹੀਂ ਚੱਲਦਾ ਤੇ ਮੈਂ ਗੋਲੀ ਮਾਰ।
ਹੂੰ
ਵੀਰਿੰਦਰ ਕੌਰ ਦਾ ਕਲੀਅਰ ਫਰਜ਼ ਸੀ, ਉਹਨੂੰ ਤੇ ਪੂਰੀ ਤਰ੍ਹਾਂ ਪਤਾ ਸੀ ਇਸ ਘਟੀਆ ਕੰਮ 'ਚ ਐਕਟਿਵਲੀ ਇਨਵੋਲਵਡ। ਤੁਸੀਂ ਇਨਵੋਲਵਡ ਹੋ ਤਾਂ ਤਾਂ ਫਿਰ ਤੁਸੀਂ ਕਾਤਲ ਹੀ ਹੋ।
ਵੀਰਿੰਦਰ ਕੌਰ ਦਾ ਮਾਮਲਾ ਦੇਖਣ ਤੋਂ ਬਾਅਦ
ਤਾਂ ਇੱਕ ਸੌ ਵੀਹ ਬੀ ਚ ਉਹ ਵੀ ਆਉਂਦੀ ਹੈ, ਪਲੱਸ ਰੈੱਡ ਵਿਦ ਤਿੰਨ ਸੌ ਦੋ, ਇਹ ਵੀ ਫਾਂਸੀ ਤੱਕ ਜਾਏਗੀ।
ਸੀਨੀਅਰ ਐਡਵੋਕੇਟ ਸੁਨੀਲ ਮੱਲਨ ਸਾਹਿਬ ਇੱਥੇ ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਮੱਲਨ ਸਾਹਿਬ।
ਨਮਸਕਾਰ। ਜਿਹੜੇ ਲੋਕਾਂ ਨੇ ਕਦੀ ਚੜੇਲ ਡੈਣ ਨਾ ਵੇਖੀ ਹੋਵੇ, ਉਹ ਰੁਪਿੰਦਰ ਕੌਰ ਨੂੰ ਦੇਖ ਲਓ।
ਹੂੰ
ਮੈਂ ਸ਼ਰੇਆਮ ਉਹਨੂੰ ਕਹਿ ਰਿਹਾ, ਉਹ ਦੇਖ ਲਓ, ਰੀਅਲ ਡੈਨ ਲਾਈਫ 'ਚ ਕਿਸੇ ਨੇ ਨਹੀਂ ਵੇਖੀ, ਕਿਸੇ ਬੱਚੇ ਨੂੰ ਵਿਖਾਉਣੀ ਹੈ ਤੇ ਦਿਖਾਓ ਇਦਾਂ ਦੀ ਹੁੰਦੀ ਹੈ।
ਹੂੰ
ਇਹਨੂੰ ਲੜਕੀ ਨਾ ਕਹਿਣਾ ਪਲੀਜ਼, ਮੇਰਾ ਦਿਲ ਮਤਲਬ ਗੁੱਸੇ 'ਚ ਆਉਂਦਾ ਹੈ।
ਹੂੰ
ਸਾਡੀਆਂ ਧੀਆਂ, ਸਾਡੀਆਂ ਕੁੜੀਆਂ, ਸਾਡੀਆਂ ਭੈਣਾਂ, ਸਾਡੀ ਚਲੋ ਹਰ ਲੇਡੀ ਇਦਾਂ ਦੀ ਨਹੀਂ ਹੈ, ਪਰ ਉਹ ਮੈਂ ਨਾ ਥੋੜਾ ਬੈਕਗ੍ਰਾਉਂਡ 'ਚ ਜਾਂਦਾ, ਜਦੋਂ ਅਸੀਂ ਕਾਲਜ 'ਚ ਪੜ੍ਹਦੇ ਸੀ ਤੇ ਉਸ ਤੋਂ ਬਾਅਦ ਕੰਪਿਊਟਰ ਹਾਰਡਵੇਅਰ ਦਾ ਕੰਮ ਕੀਤਾ, ਤੇ ਮੈਂ ਇੱਕ ਕਾਲਜ 'ਚ ਗਿਆ ਜਿੱਥੇ ਲੜਕੀਆਂ ਸੀ ਜ਼ਿਆਦਾ, ਤਾਂ ਮੈਂ ਉਹਦੇ 'ਚ ਇੱਕ ਛੋਟਾ ਜਿਹਾ ਲੈਕਚਰ ਵੀ ਦੇ ਰਿਹਾ ਸੀ।
ਜੀ। ਹੂੰ ਜੀ।
ਮੈਂ ਕਿਹਾ ਜਿਹੜੀਆਂ ਕੁੜੀਆਂ ਹੁੰਦੀਆਂ ਬੜੀਆਂ ਚੰਗੀਆਂ ਹੁੰਦੀਆਂ, ਤੇ ਥੋੜ੍ਹਾ ਜਿਹਾ ਮਜ਼ਾਕ ਵੀ ਕਰ ਰਿਹਾ ਸੀ।
ਹੂੰ
ਮੈਂ ਕਿਹਾ ਇਹਨਾਂ ਨੂੰ ਕੁਝ ਵੀ ਪਤਾ ਲੱਗ ਜੇ ਇਹ ਸਹਿ ਲੈਂਦੀਆਂ, ਫਲਾਣਾ ਕਰਦਾ, ਮਤਲਬ ਬॉयਫ੍ਰੈਂਡ ਵਾਲੇ ਰਿਲੇਸ਼ਨਸ਼ਿਪ ਵੀ। ਮੈਂ ਕਿਹਾ ਸੱਚ ਬੋਲਿਆ ਕਰੋ ਇਹਨਾਂ ਨਾਲ।
ਹੂੰ
ਤੇ ਵਿੱਚੋਂ ਦੋ ਕੁ ਉੱਠ ਕੇ ਬੋਲੀਆਂ, ਕਹਿੰਦੀ ਇਦਾਂ ਕਿੱਦਾਂ ਕੋਈ ਕਰ ਲੇਗਾ?
ਹਾਂ।
ਮੈਂ ਕਿਹਾ ਮੈਂ ਕੁੜੀਆਂ ਦੀ ਗੱਲ ਕਰ ਰਿਹਾ, ਚੜੇਲਾਂ ਦੀ ਨਹੀਂ ਕਰ ਰਿਹਾ। ਮਤਲਬ ਹਾਸਾ ਪਿਆ ਸੀ, ਉਹ ਹਾਸੇ ਵਾਲੀ ਗੱਲ ਸੀ, ਪਰ ਇਹ ਤੇ ਇੰਨੀ ਕੁ ਦੁਖਦਾਈ ਘਟਨਾ ਹੈ, ਮਤਲਬ ਤੁਸੀਂ ਸੋਚ ਕੇ ਵੇਖੋ।
ਹੂੰ
ਇਹਦੇ 'ਚ ਮੈਂ ਲੜਕੀ ਦੇ ਪਰਿਵਾਰ ਬਾਰੇ ਵੀ ਗੱਲਾਂ ਕਰਾਂਗਾ ਵੀ ਉਹਨਾਂ ਦਾ ਫਰਜ਼ ਕੀ ਸੀ ਤੇ ਉਹਨਾਂ ਨੇ ਕੀਤਾ ਕੀ।
ਜੀ।
ਬੜੀ ਸ਼ਰਮਨਾਕ ਹਰਕਤਾਂ ਉਹਨਾਂ ਦੀਆਂ ਵੀ ਨੇ ਜੀ।
ਸਭ ਤੋਂ ਪਹਿਲਾਂ ਵੀਰਿੰਦਰ ਕੌਰ ਤੋਂ ਸ਼ੁਰੂਆਤ ਕਰ ਲੈਂਦੇ ਹਾਂ, ਕਿਉਂਕਿ ਜੋ ਤਾਂ ਰੁਪਿੰਦਰ ਕੌਰ ਨੇ ਕੀਤਾ ਉਹਦਾ ਉਹ ਮਾੜਾ ਕਰਮ ਹੈ ਜਿਹਦੀ ਉਹ ਅੱਜ ਸਜ਼ਾ ਵੀ ਭੁਗਤ ਰਹੀ ਹੈ। ਇੱਥੇ ਲੋਕੀ ਇਹ ਵੀ ਸਵਾਲ ਕਰਦੇ ਨੇ ਕਿ ਸਿਰਫ ਇੱਕ ਇਨਫੋਰਮੇਸ਼ਨ ਹੋਣਾ ਕੀ ਇਹ ਗੁਨਾਹ ਹੁੰਦਾ ਹੈ? ਕਾਨੂੰਨੀ ਤੌਰ ਦੇ ਉੱਤੇ ਕਿਸ ਤਰੀਕੇ ਦੇ ਨਾਲ ਉਹਦੇ ਉੱਤੇ ਸ਼ਿਕੰਜਾ ਜਿਹੜਾ ਕੱਸਿਆ ਗਿਆ? ਔਰ ਵੀਰਿੰਦਰ ਕੌਰ ਦਾ ਮਾਮਲਾ ਦੇਖਣ ਤੋਂ ਬਾਅਦ ਸਾਡੀਆਂ ਨੌਜਵਾਨ ਕੁੜੀਆਂ ਨੂੰ ਜਾਂ ਮੁੰਡਿਆਂ ਨੂੰ ਵੀ ਕੀ ਸਮਝ ਲੈਣਾ ਚਾਹੀਦਾ ਹੈ ਕਿ ਉਹ ਇਦਾਂ ਦੇ ਅਗਰ ਕਿਸੇ ਬੰਦੇ ਦੇ ਨਾਲ ਜੁੜੇ ਵੀ ਹੋਏ ਨੇ ਜੋ ਕਿ ਕਿਸੇ ਗੁਨਾਹ ਦੇ ਰਸਤੇ ਦੇ ਉੱਤੇ ਚੱਲ ਰਿਹਾ, ਤਾਂ ਕਿਵੇਂ ਉਹਨਾਂ ਦੇ ਉੱਤੇ ਸ਼ਿਕੰਜਾ ਆ ਸਕਦਾ?
ਦੇਖੋ, ਜੇ ਤੁਹਾਡੇ ਕੋਲ ਇਨਫੋਰਮੇਸ਼ਨ ਵੀ ਹੈਗੀ ਹੈ ਔਰ ਇਨਫੋਰਮੇਸ਼ਨ ਕੱਚੀ ਹੈ ਜਾਂ ਪੱਕੀ ਹੈ, ਔਰ ਤੁਸੀਂ ਚਲਾਕ ਨਹੀਂ ਹੋ, ਤੁਸੀਂ ਗਵਰਨਮੈਂਟ ਨੂੰ ਜਾਂ ਕਿਸੇ ਮਹਿਕਮੇ ਨੂੰ ਗੁੰਮਰਾਹ ਨਹੀਂ ਕਰ ਰਹੇ, ਤਾਂ ਇਹ ਇਨਫੋਰਮੇਸ਼ਨ ਕਿਸੇ ਵੀ ਡਿਪਾਰਟਮੈਂਟ ਤੇ ਸੌ ਨੰਬਰ ਤੇ ਡਾਇਲ ਕਰਕੇ, ਇੱਕ ਸੌ ਬਾਰਾਂ ਤੇ ਡਾਇਲ ਕਰਕੇ ਦੇਣੀ ਬਣਦੀ ਹੈ।
ਹੂੰ ਹੂੰ ਹੂੰ
ਤੁਹਾਨੂੰ ਡਰ ਲੱਗਦਾ ਹੈ ਕਿ ਇਹ ਸੂਚਨਾ ਮੈਂ ਦਊਂਗਾ ਤੇ ਲੋਕੀ ਮੇਰੇ ਪਿੱਛੇ ਪੈ ਜਾਣਗੇ, ਜਿਵੇਂ ਹੁਣੇ ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਉਹ ਕਿਤੋਂ ਦੀ ਸੋਲਾਂ ਸਾਲ ਦੀ ਬੱਚੀ ਨਾਲ ਰੇਪ ਹੋਇਆ ਤੇ ਹਾਈ ਕੋਰਟ ਨੇ ਉਹਨੂੰ ਬਰੀ ਵੀ ਕੀਤਾ।
ਜੀ।
ਉਹਦੇ ਵਿੱਚ ਵੀ ਉਹ ਉਹ ਉਸ ਚੀਜ਼ ਨੂੰ ਨਜ਼ਰ 'ਚ ਰੱਖ ਕੇ ਕਿ ਜਿਹੜੇ ਬੰਦਿਆਂ ਨੂੰ ਡਰ ਲੱਗਦਾ ਹੈ
ਹੂੰ
ਉਹ ਲੋਕ ਗੁਮਨਾਮ ਚਿੱਠੀ
ਜੀ।
ਕਿਸੇ ਵੀ ਇਲਾਕੇ ਦੇ ਥਾਣੇ ਨੂੰ, ਐਸਐਚਓ ਨੂੰ, ਐਸਐਸਪੀ ਨੂੰ ਪਾ ਸਕਦੇ ਨੇ ਵੀ ਇਹ ਵਾਰਦਾਤ ਹੋ ਸਕਦੀ ਹੈ।
ਹੂੰ।
ਔਰ ਇਹੋ ਜਿਹੇ ਜਿਹੜੇ ਵਾਰਦਾਤਾਂ ਨੇ ਜਿਹੜੀਆਂ ਹੁਣ ਰੁਪਿੰਦਰ ਕੌਰ ਦੀ ਮੈਂ ਗੱਲ ਕਰਾਂ, ਉਹਦੇ ਨਾਲ ਵੀਰਿੰਦਰ ਕੌਰ ਦੀ ਗੱਲ ਕਰਾਂ, ਵੀਰਿੰਦਰ ਕੌਰ ਦਾ ਕਲੀਅਰ ਫਰਜ਼ ਸੀ, ਉਹਨੂੰ ਤੇ ਪੂਰੀ ਤਰ੍ਹਾਂ ਪਤਾ ਸੀ, ਉਹ ਸਿਰਫ ਨੌਲੇਜ ਨਹੀਂ ਸੀ ਰੱਖ ਰਹੀ ਸਾਜ਼ਿਸ਼ ਦੀ, ਉਹ ਤੇ ਸਪੋਰਟ ਕਰ ਰਹੀ ਸੀ।
ਹੂੰ। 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 ਅੱਛਾ।
ਫਰਕ ਹੈ ਦੋਵਾਂ ਗੱਲਾਂ 'ਚ।
ਹੂੰ।
ਇੰਜੈਕਸ਼ਨ ਕਿਹੜਾ ਲੈਣਾ ਹੈ, ਕਿੱਥੋਂ ਲੈਣਾ ਹੈ, ਕਿਵੇਂ ਲੈਣਾ ਹੈ, ਕਿੱਦਾਂ ਲਾਉਣਾ ਹੈ, ਜੋ ਮੇਰੀ ਸੂਚਨਾ ਉਹਦੇ ਮੁਤਾਬਕ ਉਹ ਇਹਨਾਂ ਚੀਜ਼ਾਂ ਦੇ ਉੱਤੇ ਇੰਟੀਮੇਟ ਵੀ ਕਰ ਰਹੀ ਸੀ ਤੇ ਐਜੂਕੇਟ ਕਰ ਰਹੀ ਸੀ ਕ੍ਰਾਈਮ ਨੂੰ, ਕ੍ਰਿਮੀਨਲ ਨੂੰ।
ਅੱਛਾ। ਸੋ ਵੀਰਿੰਦਰ ਕੌਰ ਨੂੰ ਇਹ ਇੰਜੈਕਸ਼ਨਾਂ ਦੀ ਤੇ ਇਹਨਾਂ ਚੀਜ਼ਾਂ ਦੀ ਸਮਝ ਕਿਵੇਂ ਸੀ?
ਨੌਲੇਜ ਹੋਏਗੀ
ਕੀ ਉਹ ਮੈਡੀਕਲ ਨਾਲ ਕੁਝ ਸੰਬੰਧਿਤ ਸੀ, ਕੁਝ ਪੜ੍ਹਾਈ ਕੀਤੀ ਜਾਂ ਕੁਝ?
ਉਹਦੇ ਉਹਦੇ ਬਾਰੇ ਹਰੇ ਮੈਨੂੰ ਪਤਾ ਨਹੀਂ।
ਜੀ।
ਮੈਂ ਤੇ ਜਦੋਂ ਪਰਿਵਾਰ ਨਾਲ ਗੱਲ ਕੀਤੀ ਜਾਂ ਜਿਹੜੇ ਵੀ ਰਿਸੋਰਸਿਸ ਤੋਂ ਪੁੱਛਿਆ, ਉਹਨਾਂ ਨੇ ਮੈਨੂੰ ਦੱਸਿਆ ਕਿ ਜਿੱਥੋਂ ਤੱਕ ਸਾਨੂੰ ਪਤਾ ਲੱਗਾ ਉਹਦੇ ਮੁਤਾਬਕ ਇਹ ਜਿਹੜਾ ਬੱਚੇ ਨੂੰ ਇੰਜੈਕਸ਼ਨ ਲਾਇਆ ਵੀਰ ਨੂੰ, ਉਹਦੇ ਜਿਹੜੀ ਸਲਾਹ ਮਸ਼ਵਰਾ ਦੇ ਕਨਸਪੀਰੇਸੀ, ਸਹੀ ਸ਼ਬਦ, ਉਹਦੀ ਕਨਸਪੀਰੇਸੀ ਵੀਰਿੰਦਰ ਕੌਰ ਨੇ ਕੀਤੀ ਹੈ, ਘੜੀ ਹੈ ਤੋ ਜਦੋਂ ਇੱਕ ਇਨਫੋਰਮੇਸ਼ਨ ਹੋਣਾ ਇੱਕ ਗੱਲ ਹੋ ਗਈ, ਉਹਦੇ ਵਿੱਚ ਕਨਸਪੀਰੇਟਰ ਹੋਣਾ ਇੱਕ ਗੱਲ ਹੋ ਗਈ, ਸਪੋਰਟ ਕਰੈਕਟਰ ਬਣਨਾ ਇੱਕ ਗੱਲ ਹੋ ਗਈ।
ਹੂੰ। ਹੂੰ। ਘੜੀ ਹੈ ਜੀ। ਹੂੰ।
ਤੇ ਜੇ ਤੁਸੀਂ ਇਨਫੋਰਮੇਸ਼ਨ ਸੀਗੀ, ਤੁਸੀਂ ਨਹੀਂ ਦੱਸਿਆ, ਤੁਸੀਂ ਬਚ ਵੀ ਸਕਦੇ ਹੋ।
ਹੂੰ।
ਬਟ ਇਨਸਾਨੀਅਤ ਦੇ ਤੌਰ ਤੇ ਜਾਂ ਸਮਾਜਿਕ ਜਿਹੜੀ ਆਪਾਂ ਰਿਸਪੌਂਸਿਬਿਲਟੀ ਦੀ ਗੱਲ ਕਰੀਏ, ਡਿਊਟੀ ਦੀ ਗੱਲ ਕਰੀਏ, ਤੇ ਕ੍ਰਾਈਮ ਰਿਪੋਰਟ ਕਰਨਾ ਮਸਟ ਹੈ ਤੇ ਜਦੋਂ ਤੁਸੀਂ ਇਨਵੋਲਵਡ ਹੋ ਤਾਂ ਤਾਂ ਫਿਰ ਤੁਸੀਂ ਕਾਤਲ ਹੀ ਹੋ।
ਜੀ। ਹੂੰ। ਰਾਈਟ।
ਦੇਖੋ ਨਾ, ਮੈਂ ਤੁਹਾਨੂੰ ਬੰਦੂਕ ਹੀ ਨਾ ਦੇਵਾਂ ਵੀ ਭਾਜੀ ਇਹ ਗਨਮੈਨ ਨੂੰ ਗੋਲੀ ਮਾਰ ਦਿਓ, ਉਹ ਸੌਰੀ ਆਪਣੇ ਕੈਮਰਾਮੈਨ ਨੂੰ ਗੋਲੀ ਮਾਰ ਦਿਓ, ਉਹ ਵੀਰ ਹੋਰੀ ਹੱਸਣ ਨੇ, ਤਾਂ ਆਪਾਂ ਆਪਸ 'ਚ ਤਿੰਨ ਜਾਣੇ ਇਸ ਕਰਕੇ ਗੱਲ ਕਰਦੇ ਕੋਈ ਤੀਜਾ ਨਾਰਾਜ਼ ਨਾ ਹੋਵੇ, ਅਗਲਾ ਇਹ ਨਾ ਕਹੇ ਮੇਰੇ ਤੇ ਤੰਦ ਕੱਸਿਆ।
ਹੂੰ। ਹਾਂਜੀ।
ਤੇ ਤੁਸੀਂ ਗੋਲੀ ਮਾਰਤੀ ਹੈ ਤੇ ਮੈਂ ਵੀ ਬਰਾਬਰ ਦਾ ਭਾਈਵਾਲ ਹਾਂ।
ਹੂੰ।
ਹਾਂ, ਤੁਸੀਂ ਮੇਰੀ ਗਨ ਚੋਰੀ ਕਰਕੇ ਗੋਲੀ ਮਾਰੀ ਹੈ ਤੇ ਫਿਰ ਤੁਸੀਂ ਦੋ, ਇੱਕ ਮੇਰੀ ਗਨ ਚੋਰੀ ਕਰਨਾ, ਆਰਮਜ਼ ਨੂੰ ਗਲਤ ਵਰਤਣਾ, ਇੱਕ ਮਾਰਨਾ, ਉਹਦੇ ਚੋਂ। ਸੋ ਇਹ ਵੀਰਿੰਦਰ ਕੌਰ ਇਸ ਘਟੀਆ ਕੰਮ 'ਚ ਐਕਟਿਵਲੀ ਇਨਵੋਲਵਡ, ਜਿਹੜੀ ਲੀਗਲ ਭਾਸ਼ਾ ਮੈਂ ਗੱਲ ਕਰ ਰਿਹਾ, actively involved and supporter cum conspirator ਸੀ।
ਹੂੰ। ਹੂੰ। ਰਾਈਟ।
ਤੋਂ ਇੱਕ ਸੌ ਵੀਹ ਬੀ ਚ ਉਹ ਵੀ ਆਉਂਦੀ ਹੈ, ਪਲੱਸ ਰੈੱਡ ਵਿਦ ਤਿੰਨ ਸੌ ਦੋ ਜਿਹੜੀ ਇੱਕ ਸੌ ਤਿੰਨ ਲੱਗੀ ਹੈ ਤੇ ਜਿਹੜੀ ਦੂਜੀ ਧਾਰਾ ਲੱਗੀ ਹੈ, ਇਹ ਵੀ ਫਾਂਸੀ ਤੱਕ ਜਾਏਗੀ।
ਹੂੰ। ਅੱਛਾ, ਜਿਵੇਂ ਕਿ ਰੁਪਿੰਦਰ ਕੌਰ ਨੇ ਗੁਨਾਹ ਕੀਤਾ, ਉਸਨੇ ਆਪਣੇ ਘਰ ਵਾਲੇ ਦਾ ਕਤਲ ਕੀਤਾ, ਜੋ ਕਿ ਬਹੁਤ ਮਾੜਾ ਇੱਕ ਗੁਨਾਹ ਹੈ, ਕਿਉਂਕਿ ਅਸੀਂ ਧਾਰਮਿਕ ਭਾਵਨਾਵਾਂ ਦੇ ਹਿਸਾਬ ਨਾਲ ਵੀ ਦੇਖੀਏ ਤਾਂ ਕਹਿੰਦੇ ਵੀ ਪਤੀ ਦੇ ਨਾਲ ਜਦੋਂ ਰਿਸ਼ਤਾ ਜੁੜਦਾ ਹੈ, ਚਾਹੇ ਉਹ ਪਤੀ ਦਾ ਪਤਨੀ ਨਾਲ ਹੋਵੇ, ਹੈ ਨਾ, ਲਾਵਾਂ ਹੁੰਦੀਆਂ ਨੇ, ਗੁਰੂ ਸਾਹਿਬ ਦੇ ਸਨਮੁਖ ਹੋ ਕੇ ਤੁਸੀਂ ਇਸ ਰਿਸ਼ਤੇ ਨੂੰ ਕਬੂਲ ਕਰਦੇ ਹੋ, ਤਾਂ ਉਸ ਪਰਸਪੈਕਟਿਵ ਦੇ ਨਾਲ ਵੀ ਇਹ ਬਹੁਤ ਘਿਨਾਉਣਾ ਅਪਰਾਧ ਹੈ। ਤੇ ਦੂਜੇ ਤਰੀਕੇ ਦੀ ਗੱਲ ਆਵੇ, ਚਲੋ ਉਸ ਦੇ ਨਾਲ ਉਸ ਦਾ ਕੋਈ ਵੀ ਵਿਤਕਰਾ ਹੋ ਸਕਦਾ ਹੈ, ਪੈਸੇ ਦਾ ਲਾਲਚ ਹੋ ਸਕਦਾ ਹੈ, ਅਸੀਂ ਕਈ ਗੱਲਾਂ ਕਰ ਸਕਦੇ ਜੋ ਕੁਝ ਸਾਹਮਣੇ ਵੀ ਆਈਆਂ ਨੇ।
ਤੇ ਦੂਜੀ ਜਿਹੜਾ ਇਹ ਹੈ ਕਿ ਜਿਹੜੀ ਲਾਲਸਾ ਸੀਗੀ ਕਿ ਦੂਜਾ ਦੂਜੇ ਬੰਦੇ ਨਾਲ ਸੰਬੰਧ ਰੱਖਣਾ, ਇਹ ਵੀ ਹੋ ਸਕਦਾ। ਵੀਰਿੰਦਰ ਕੌਰ ਦਾ ਐਸਾ ਕੀ ਮੋਟਿਵ ਸੀਗਾ ਕਿ ਉਹ ਇਸ ਦੇ ਵਿੱਚ ਜੁੜੀ ਹੈ ਤੇ ਉਸ ਨੂੰ ਐਸਾ ਕੀ ਲਾਲਚ ਦਿੱਤਾ ਗਿਆ ਸੀ? ਕਿਉਂਕਿ ਜਦੋਂ ਕੋਈ ਜਦੋਂ ਤੱਕ ਕੋਈ ਵੱਡਾ ਕਾਰਨ ਨਹੀਂ ਹੁੰਦਾ, ਤੁਸੀਂ ਕਿਵੇਂ ਗੁਨਾਹ ਦੇ ਰਸਤੇ ਤੇ ਤੁਰ ਸਕਦੇ ਹੋ?
ਦੇਖੋ, ਜਿਹੜੇ ਕ੍ਰਿਮੀਨਲ ਲੋਕ ਹੁੰਦੇ ਨਾ ਇਹਨਾਂ ਦਾ ਨਾ ਕੋਈ ਦੀਨ, ਨਾ ਧਰਮ, ਨਾ ਜਾਤ, ਨਾ ਪਾਤ, ਨਾ ਸੁਸਾਇਟੀ, ਨਾ ਇਹਨਾਂ ਨੂੰ ਰਿਸ਼ਤਿਆਂ ਦੀ ਕਦਰ ਹੁੰਦੀ ਹੈ।
ਜੀ, ਹੂੰ
ਇਹ ਲੋਕ ਸਿਰਫ ਤੇ ਸਿਰਫ ਕ੍ਰਿਮੀਨਲ ਹੁੰਦੇ ਨੇ। ਇਹਨਾਂ ਦੀ ਮਨਸ਼ਾ ਹਮੇਸ਼ਾ ਨੈਗੇਟਿਵ ਹੁੰਦੀ ਹੈ ਔਰ ਥੋੜ੍ਹੇ ਜਿਹੇ ਪੈਸਿਆਂ ਦੇ ਲਾਲਚ ਪਿੱਛੇ ਇਹ ਲੋਕ ਆਪਣਾ ਹੀ ਜ਼ਮੀਰ ਵੇਚਦੇ ਨੇ। ਘਟੀਆ ਕਰੈਕਟਰ। ਹੁਣ ਇਸ ਕੁੜੀ ਦਾ ਕਰੈਕਟਰ ਵੀ ਤੇ ਘਟੀਆ ਹੀ ਹੈ ਨਾ।
ਹੂੰ
ਉਹਦੇ ਮਾਪੇ ਨੂੰ ਵੀ ਮੈਂ ਲਾਹਨਤਾਂ ਹੀ ਪਾਉਣਾ। ਵਿਆਹ ਹੈ, ਤੇਰਾ ਹਸਬੈਂਡ ਹੈ, ਸੋਹਣਾ ਸੁਨੱਖਾ ਮੁੰਡਾ, ਤੂੰ ਫੇਰ ਬਾਹਰ ਸਵਾਦ ਲੈਂਦੀ ਫਿਰਦੀ। ਹੁਣ ਮੈਂ ਪੰਜਾਬੀ ਬੋਲੂੰਗਾ, ਮੇਰੇ ਪੇਂਡੂ ਪੇਂਡੂ ਬੰਦਾ, ਮੈਂ ਤਾਂ ਪੰਜਾਬੀ ਬੋਲੂੰਗਾ, ਕਿ ਤੂੰ ਬਾਹਰ ਸਵਾਦ ਲੈਂਦੀ ਫਿਰਦੀ, ਕਿੰਨੇ ਸਵਾਦ ਚਾਹੀਦੇ ਸੀ।
ਹੂੰ
ਔਰ ਇਹ ਵੀ ਤੁਹਾਨੂੰ ਦੱਸ ਦਿਆਂ, ਇਸ ਮੁੰਡੇ ਤੋਂ ਬਾਅਦ ਇਹਨੇ ਨਵੇਂ ਵੀ ਲੈਣੇ ਸੀ, ਕਿਉਂਕਿ ਜਿਹਨੂੰ ਆਦਤ ਪੈ ਗਈ ਹੈ ਨਾ, ਉਹ ਫਿਰ ਹਰ ਜਗ੍ਹਾ ਹੀ ਮੂੰਹ ਮਾਰਦਾ ਹੈ।
ਹੂੰ
ਠੀਕ, ਸੋ ਲਾਹਨਤ ਇਹੋ ਜਿਹੇ ਮਾਪੇ ਨੂੰ ਜਿਨ੍ਹਾਂ ਨੂੰ ਆਪਣੀ ਕੁੜੀ ਦੇ ਲੱਛਣ ਨਹੀਂ ਦਿਖੇ।
ਪਰ ਇਹਨਾਂ ਮਾਮਲਿਆਂ ਦੇ ਵਿੱਚ ਤਾਂ ਚਲੋ ਇਹ ਵੀ ਹੋ ਜਾਂਦਾ ਤੁਹਾਡਾ ਠੀਕ ਹੈ, ਦੂਜੀ ਥਾਂ ਹੋ ਗਿਆ, ਤੁਸੀਂ ਛੱਡ ਕੇ ਚਲੇ ਗਏ, ਛੱਡ ਕੇ ਹੀ ਚਲੀ ਜਾਂਦੀ, ਤਲਾਕ ਲੈ ਲੈਂਦੀ ਤੇ ਉਹਦਾ ਉਹਦਾ ਕਤਲ ਹੀ ਕਰ ਦਿੱਤਾ ਗਿਆ।
ਨਹੀਂ, ਤਲਾਕ ਤਲਾਕ ਲਵੋ, ਛੱਡੋ, ਨਵੀਂ ਜਗ੍ਹਾ ਜਾਓ। ਕਤਲ ਇਸ ਕਰਕੇ ਕੀਤਾ ਕਿ ਅਸੀਂ ਇਹ ਡਰਾਮਾ ਸ਼ੋਅ ਕਰਾਂਗੇ ਬਈ ਇਹ ਵਾਰਦਾਤ ਹੋਈ ਹੈ, ਕੋਈ ਘਰ ਡਾਕੂ ਵੜ ਗਏ ਨੇ ਜਾਂ ਲੁਟੇਰੇ ਵੜ ਗਏ ਨੇ, ਉਹਨਾਂ ਨੇ ਵੀ ਉਹਨੂੰ ਮਾਰ ਦਿੱਤਾ ਗੁਰਵਿੰਦਰ ਨੂੰ, ਤੇ ਇਸ ਕਰਕੇ ਜੀ ਉਹ ਉਹਦੀ ਪ੍ਰਾਪਰਟੀ ਦੀ ਵਾਰਸ ਬਣਨਾ ਚਾਹੁੰਦੀ ਸੀ ਨਾ।
ਹੂੰ ਹੂੰ ਹੂੰ
ਪਿੱਛੇ ਜਿਹੜੇ ਤੀਹ ਕਿੱਲੇ ਨੇ ਜਾਂ ਜਿਹੜੀ ਹੋਰ ਐਸ਼ ਪ੍ਰਸਤੀ ਹੈ, ਉਹਦੇ ਵਿੱਚ ਉਹਨੂੰ ਸਵਾਦ ਸੀ ਵੀ ਆਪਣੇ ਨਵੇਂ ਆਸ਼ਿਕ ਨਾਲ ਉਹਦੇ ਨਾਲ ਰਵਾਂਗੀ ਤੇ ਐਸ਼ ਕਰਾਂਗੇ।
ਹੂੰ ਹੂੰ ਜੀ
ਤੇ ਜੇ ਤੇਰਾ ਮਨ ਉਹਦੇ ਨਾਲ ਬਣਦਾ ਸੀ, ਉਸ ਕਰਕੇ ਉਹਨੂੰ ਤਲਾਕ ਨਹੀਂ ਦਿੱਤਾ, ਜਾਂ ਉਸ ਕਰਕੇ ਉਹਨਾਂ ਨੇ ਕਨਸਪੀਰੇਸੀ ਰਲੀ, ਉਸ ਕਰਕੇ ਉਹਨਾਂ ਨੇ ਸਾਰੀਆਂ ਘਟੀਆ ਹਰਕਤਾਂ ਨੂੰ ਅੰਜਾਮ ਦਿੱਤਾ ਔਰ ਆਪਣੀ ਮਤਲਬ ਇਸ ਸੁਸਾਇਟੀ ਵਿੱਚ ਇੱਕ ਔਰਤ ਨੂੰ ਘਟੀਆ ਰੂਪ ਚ ਦਰਸਾਇਆ।
ਹੂੰ ਜੀ।
ਇਹਦੇ ਤੇ ਤੇ ਉਹ ਐਕਟ ਵੀ ਲੱਗਣਾ ਚਾਹੀਦਾ ਹੈ।
ਰਾਈਟ। ਤੇ ਹੁਣ ਜਿਹੜੀ ਜਿਹੜਾ ਮਾਮਲਾ ਹੈ ਉਹ ਕਿੱਥੇ ਤੱਕ ਪਹੁੰਚਿਆ? ਜਿਵੇਂ ਵੀਰਿੰਦਰ ਕੌਰ ਨੂੰ ਹੁਣ ਅਰੈਸਟ ਕਰਨ ਤੋਂ ਬਾਅਦ ਉਸ ਤੋਂ ਕੀ ਤਫਤੀਸ਼ ਹੋ ਰਹੀ ਹੈ?
ਹੂੰ
ਕਿਉਂਕਿ ਤੁਹਾਡੀ ਘਰਦਿਆਂ ਨਾਲ ਵੀ ਗੱਲ ਚੱਲ ਰਹੀ ਹੈ, ਤੇ ਤੁਸੀਂ ਇਸ ਕੇਸ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਨਵੋਲਵਡ ਹੋ ਔਰ ਕਿੱਦਾਂ ਕਿੱਦਾਂ ਇਸ ਕੇਸ ਨੂੰ ਅੱਗੇ ਵਧਾਉਣਾ ਚਾਹ ਰਹੇ ਹੋ, ਤੇ ਕੀ ਸੋਚਦੇ ਹੋ ਕਿ ਕਿਤੇ ਵੀ ਕੋਈ ਢਿੱਲ ਨਾ ਵਰਤੀ ਜਾਵੇ, ਕਿਤੇ ਵੀ ਇਦਾਂ ਦਾ ਨਾ ਰਹਿ ਜੇ ਕਿ ਜਿਹੜਾ ਹੈ ਕਿਤੇ ਵੀ ਬਚਾਅ ਦਾ ਕੋਨਾ ਬਚ ਜੇ?
ਦੇਖੋ, ਇਸ ਤਰ੍ਹਾਂ ਕਿ ਪੰਜਾਬ ਪੁਲਿਸ ਆਪਣੀ ਲੱਗੀ ਹੈ, ਉਹਨਾਂ ਨੇ ਇੱਕ ਅਗਲੀ ਕਾਮਯਾਬੀ ਜਿਹੜੀ ਵੀਰਿੰਦਰ ਕੌਰ ਨੂੰ ਫੜ ਕੇ ਦਿੱਤੀ ਹੈ। ਔਰ ਇਹਦੇ ਵਿੱਚ ਪਹਿਲੀ ਗੱਲ ਤਾਂ I have respect and salute for ਜਿਹੜੇ ਵਕੀਲ ਸਾਹਿਬ ਕੇਸ ਲੜ ਰਹੇ ਨੇ ਉੱਥੇ ਫਰੀਦਕੋਟ 'ਚ, ਉਹ ਲੀਡ ਲਾਇਰ ਹੀ ਰਹਿਣਗੇ, ਫਰੰਟ ਫੇਸ ਹੋਈ ਰਹਿਣਗੇ।
ਜੀ। ਹੂੰ
ਮੈਂ ਬਤੌਰ ਲਾਇਰ ਮੇਰੇ ਦਿਲ 'ਚ ਜਿਹੜੀਆਂ ਇੱਛਾਵਾਂ ਨੇ, ਮੈਂ ਪਰਿਵਾਰ ਨਾਲ ਬੈਠਾਂਗਾ, ਪ੍ਰਪੋਜ਼ਲ ਦਿਆਂਗਾ, ਲੀਗਲ ਪ੍ਰਪੋਜ਼ਲ, ਵਕੀਲ ਸਾਹਿਬ ਨਾਲ ਬੈਠਾਂਗਾ, ਅਸੀਂ ਆਪਸ 'ਚ ਇਮੋਸ਼ਨਲੀ, ਸੋਸ਼ਲੀ ਤੇ ਲੀਗਲੀ।
ਜੀ।
ਉਸ ਚੀਜ਼ ਨੂੰ ਵੈਟ ਕਰਾਂਗੇ ਕਿ ਇਹਦੇ ਚ ਲੀਗਲ ਪ੍ਰਾਵਧਾਨ ਹੈਗੇ ਨੇ ਤੇ ਕਿੰਨੇ ਹੈਗੇ ਨੇ, ਕੀ ਆਪਾਂ ਉਹਦੇ ਚ ਕਰ ਸਕਦੇ ਹਾਂ।
ਹੂੰ ਹੂੰ
ਜਿਹੜੀ ਚੀਜ਼ ਸਾਡਾ ਆਪਸੀ ਪਰਿਵਾਰਿਕ ਮਤਾ ਪਾਸ ਹੋ ਜਾਏਗਾ ਪਰਿਵਾਰਿਕ ਤੇ ਐਜ਼ ਅ ਲਾਇਰ, ਤੇ ਅਸੀਂ ਉਸ ਚੀਜ਼ ਦੇ ਉੱਤੇ ਕੰਮ ਕਰਾਂਗੇ, ਜਿਹਦੇ 'ਚ ਮੈਂ ਦੋ ਪ੍ਰਪੋਜ਼ਲਾਂ ਦਿੱਤੀਆਂ।
ਹੂੰ
ਪਹਿਲੀ ਪ੍ਰਪੋਜ਼ਲ ਤੇ ਮੌਕਾ ਹਾਲਾਤ ਦੀ ਮੈਂ ਗੱਲ ਕਰਾਂ, ਆਪਾਂ ਇੱਕ ਪੜਾਅ ਲੈ ਲੈਂਦੇ ਆ time of murder.
ਹੂੰ
Time of murder ਤੋਂ ਪਹਿਲਾਂ ਪਲੈਨਿੰਗ ਹੋਈ, ਕਨਸਪੀਰੇਸੀ ਹੋਈ, ਸਾਧਨ ਜੁਟਾਏ ਗਏ, ਪਲੈਨਿੰਗ ਕੀਤੀ ਗਈ, ਸਾਰਾ ਕੁਝ ਕੀਤਾ ਗਿਆ ਤੇ ਇਹ ਡੇਟ ਨੂੰ ਮਰਡਰ ਕਰਤਾ ਗਿਆ।
ਹੂੰ
ਆਪਾਂ ਇੱਕ ਮਿੰਟ ਲਈ ਮੰਨ ਲੈਂਦੇ ਆ ਵੀ ਰੁਪਿੰਦਰ ਕੌਰ ਦੇ ਜਿਹੜੇ ਮਾਪੇ ਹੈ, ਉੱਥੋਂ ਤੱਕ ਉਹਨਾਂ ਨੂੰ ਕੁਝ ਨਹੀਂ ਪਤਾ।
ਜੀ।
Let us assume. ਉਸ ਤੋਂ ਬਾਅਦ ਦੇ ਹਾਲਾਤਾਂ ਨੂੰ ਉਹ ਤੇ ਸਾਡੇ ਸਾਹਮਣੇ ਆ, ਪਰਿਵਾਰ ਦੇ ਸਾਹਮਣੇ ਹੈ, ਜਨਤਾ ਦੇ ਸਾਹਮਣੇ ਆ। ਹੁਣ ਜਿੱਥੇ ਮੁੰਡੇ ਦਾ ਘਰ ਹੈ ਗੁਰਵਿੰਦਰ ਦਾ, ਉਹਦੇ ਘਰ ਤੋਂ ਉਹਦੀ ਭੂਆ ਦਾ ਘਰ ਦੋ ਗਲੀਆਂ ਚਾਰ ਗਲੀਆਂ ਛੱਡ ਕੇ ਹੈ
ਅੱਛਾ।
ਜਾਂ ਦੋ ਇੱਕ ਦੇ ਛੋਟੇ ਥੋੜੀ ਦੂਰੀ ਤੇ ਹੈ, ਔਰ ਮਾਂ ਪਿਓ ਦਾ ਘਰ ਦੂਰ ਜ਼ਿਆਦਾ ਹੈ, ਆਲਮੋਸਟ ਅੱਧੇ ਪੌਣੇ ਘੰਟੇ ਦਾ ਸਫ਼ਰ ਹੈ।
ਹੂੰ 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 ਹੂੰ
ਸੋ ਲੜਕੀ ਨੇ ਆਪਣੇ ਮਾਂ ਪਿਓ ਪਹਿਲਾਂ ਸੱਦੇ ਆ।
ਹੂੰ ਉਹਦੇ ਘਰਦਿਆਂ ਨੂੰ ਇਨਫੋਰਮ ਕਰਨ ਦੀ ਜਗ੍ਹਾ ਤੇ, ਔਰ ਬੂਆ ਵੀ ਨੇੜੇ ਹੈ।
ਨੇਚਰ ਨੇਚਰਲ ਕੀ ਹੈ, ਜੇ ਸੱਚੀ ਮੁੱਚੀ ਠੱਗੀ ਵੱਜੀ ਹੋਵੇ।
ਹਾਂ।
ਔਰ ਭੂਆ ਕੌਣ ਹੈ?
ਹੂੰ
ਜਿੰਨੇ ਪਹਿਲਾਂ ਇਸ ਬੱਚੇ ਦੇ ਮਾਪੇ ਪਾਲੇ, ਡੈਡੀ ਪਾਲੇ, ਆਪਣੇ ਚਾਰ ਭੈਣ ਭਰਾ ਜਿਹੜੇ ਸੀ, ਸਭ ਤੋਂ ਪਹਿਲਾਂ ਸਭ ਦਾ ਵਿਆਹ ਕਰਾ ਕੇ ਆਪਣਾ ਅਖੀਰ 'ਚ ਵਿਆਹ ਕਰਾਇਆ।
ਹੂੰ ਹੂੰ ਹੂੰ
ਮਾਂ ਹੈ ਘਰ ਦੀ, ਇੱਜ਼ਤ ਕਰਦਾ ਮੈਂ ਇਹੋ ਜੀ, ਇਹ ਵੀ ਸਾਡੇ ਔਰਤ ਹੀ ਹੈ ਨਾ, ਤਾਂ ਹੀ ਕਿਹਾ ਸੀ ਵੀ ਇਹਨੂੰ, ਇਸ ਕੁੜੀ ਨੂੰ ਔਰਤ ਨਹੀਂ ਕਹਿਣਾ, ਪਾਪ ਲੱਗੇਗਾ ਸਾਨੂੰ।
ਬਿਲਕੁਲ। ਹੂੰ
ਫਿਰ ਉਹਨਾਂ ਨੇ ਇਸ ਬੱਚੇ ਨੂੰ ਵੀ ਪਾਲਿਆ, ਮਤਲਬ ਬੱਚੇ ਦੀ ਬੇਸਿਕਲੀ ਭੂਆ ਵੀ ਹੈ ਤੇ ਦਾਦੀ ਵੀ ਹੈ, ਤੇ ਮਾਂ ਵਰਗਾ ਪਿਆਰ ਵੀ ਦਿੱਤਾ ਇਹਨੂੰ।
ਹੂੰ ਹੂੰ ਬਿਲਕੁਲ।
ਉਹਦਾ ਘਰ ਨੇੜੇ ਹੈ ਤੇ ਪਹਿਲਾਂ ਤੂੰ ਭੂਆ ਸੱਦੇਂਗੀ ਕਿ ਤੂੰ ਆਪਣੇ ਪੇਕਿਓਂ ਮਾਂ ਪਿਓ ਸੱਦੇਂਗੀ?
ਹੂੰ
ਚਲੋ ਹੁਣ ਮਾਂ ਪਿਓ ਸੱਦ ਲਏ, ਆ ਗਏ। ਆਉਣ ਤੋਂ ਬਾਅਦ ਉਹਨਾਂ ਨੇ ਰੋਲ ਕੀ ਨਿਭਾਇਆ?
ਹੂੰ
ਗੰਦੀ ਗੱਲ ਕਰਨ ਲੱਗਾ, ਅਫਸੋਸ ਵਾਲੀ, ਕਿ ਡੈੱਡ ਬੋਡੀ ਨੂੰ ਢੱਕਿਆ, ਮੰਨ ਲਓ ਡੈੱਡ ਸੀ, ਉਹ ਲਾਸਟ ਪੁਆਇੰਟ ਹੈ।
ਹੂੰ
ਉਸ ਤੋਂ ਪਹਿਲਾਂ ਆਉਂਦਿਆਂ ਉਸ ਬਾਡੀ ਨੂੰ ਸਾਹ ਚੈੱਕ ਕਰਨਾ, ਲੋਕਲ ਡਾਕਟਰ ਬੁਲਾਉਣਾ, ਐਂਬੂਲੈਂਸ ਬਣਾਉਣੀ, ਬਾਡੀ ਨੂੰ ਜਾਂ ਉਸ ਵੀਰ ਨੂੰ ਕੀ ਪਤਾ ਥੋੜੇ ਸਾਹ ਬਚੇ ਹੋਣ, ਜ਼ਹਿਰ ਦਾ ਅਸਰ ਘੱਟ ਹੋਇਆ ਹੋਵੇ, ਹਸਪੀਟਲ ਲੈ ਕੇ ਜਾਣਾ, ਪੁਲਿਸ ਨੂੰ ਬੁਲਾਉਣਾ, ਫੋਟੋਗ੍ਰਾਫੀ ਕਰਨੀ ਮੌਕੇ ਦੀ।
ਹੂੰ ਜੀ।
ਆ ਛੇ ਸੱਤ ਪੁਆਇੰਟ ਤੇ ਮੈਂ ਗਿਣਾ ਤੇ ਕੀ ਕੀਤਾ ਇਹਨਾਂ ਨੇ?
ਹੂੰ
ਉਲਟਾ ਜਦੋਂ ਭੂਆ ਆਈ ਹੈ, ਉਹਨੂੰ ਕਹਿੰਦੇ ਇਹਨੂੰ ਹੱਥ ਨਾ ਲਾਈ, ਤੇਰੇ ਫਿੰਗਰਪ੍ਰਿੰਟ ਆ ਜਾਣਗੇ। ਉਹ ਕਹਿੰਦੀ ਮੇਰਾ ਸਾਰਾ ਸਰੀਰ ਵੀ ਆ ਜਾਏ ਤੇ ਤੁਸੀਂ ਤੇ ਉਸ ਵੇਲੇ ਤੇ ਉਹਨਾਂ ਨੂੰ
ਜੇ ਜਦੋਂ ਕੋਈ ਗੁਨਾਹ ਹੀ ਨਹੀਂ ਉਹਦਾ ਤੇ ਆ ਵੀ ਜਾਵੇ ਤੇ ਉਹਦੇ ਚ ਕੀ?
ਆ ਵੀ ਜਾਵੇ ਤੇ ਕੀ ਹੈ?
ਹਾਂ। ਹੂੰ
ਇਹਦਾ ਮਤਲਬ ਉਹਨਾਂ ਦਾ ਕੋਈ ਨਾ ਕੋਈ ਗੁਨਾਹ ਸੀ।
ਹੂੰ
ਔਰ ਮੈਂ ਵਾਅਦਾ ਕਰਦਾ ਕਿ ਜੇ ਉਹਨਾਂ ਦਾ ਆਪਣਾ ਮੁੰਡਾ ਇਦਾਂ ਮਰਿਆ ਪਿਆ ਹੁੰਦਾ, ਚੀਕਾਂ ਮਾਰ-ਮਾਰ ਪਿੰਡ ਅੱਗੇ ਲਾ ਦਿੰਦੇ ਅਗਲੇ,
ਹੂੰ ਮਤਲਬ ਬੰਦਾ ਬਚਾਉਣ ਦੀ ਕੋਸ਼ਿਸ਼ ਤਾਂ ਕਰਦਾ।
ਤੇ ਜਾਂ ਕੁੜੀ ਕੁੜੀ ਵੀ ਮਰੀ ਹੁੰਦੀ ਨਾ ਤੇ ਸਾਰਿਆਂ ਨੂੰ ਫਾਹੇ ਲਾਉਂਦੇ।
ਤਾਂ ਕੀ ਤੁਹਾਡੇ ਕਹਿਣ ਦਾ ਭਾਵ ਹੈ ਕਿ ਕਿਤੇ ਨਾ ਕਿਤੇ ਘਰ ਦੇ ਵੀ ਮਿਲੇ ਹੋ ਸਕਦੇ ਨੇ?
ਸੌ ਪਰਸੈਂਟ।
ਇਹ ਤੇ ਜਦੋਂ ਚਾਰ ਪਟੇ ਪੈਣਗੇ ਨਾ ਤੇ ਤੋਤੇ ਵਾਂਗੂ ਬੋਲਣਗੇ ਜਿਹੜੇ ਟੀਵੀ ਤੇ ਆ ਕੇ ਡੁਸਕਦੇ ਫਿਰਦੇ ਨੇ।
ਹੂੰ
ਇਹ ਡਰਾਮੇ ਕਰ ਰਹੇ ਨੇ, ਮੈਂ ਸ਼ਰੇਆਮ ਕਹਿੰਦਾ, ਇਹ ਵੱਖਰੀ ਰੀਲ ਕੱਟ ਕੇ ਪਾਇਓ, ਉਹਨਾਂ ਤੱਕ ਮੈਂ ਪਹੁੰਚਾਊਂ।
ਹੂੰ।
ਇਹ ਡਰਾਮੇਬਾਜ਼ੀ ਹੋ ਰਹੀ ਹੈ ਕਿ ਉਹਨਾਂ ਦੇ ਕਤਲ ਦਾ ਪਰਚਾ ਨਾ ਹੋ ਜਾਏ। ਲਾਹਨਤ ਮਾਰਦਾ ਇਹੋ ਜਿਹੇ ਪਿੰਡ ਵਾਲਿਆਂ ਤੇ ਵੀ ਜਿਹੜੇ ਉਹਨਾਂ ਦੀ ਸਪੋਰਟ 'ਚ ਬੈਠੇ ਨੇ।
ਹੂੰ।